ਪਹਿਲਾਂ ਮੈਂ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ, ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਵਪਾਰੀਆਂ ਨੂੰ ਵਿਸ਼ੇਸ਼ ਤੌਰ ਤੇ ਉਹਨਾਂ ਦੀਆਂ ਮੁਸੀਬਤਾਂ ਨੂੰ ਵੇਖਦਿਆਂ ਹੋਏ ਕਿ ਵਿਸ਼ਾਰ ਇੱਕ ਆਪਣਾ ਵਪਾਰ ਕਮਿਸ਼ਨ ਫਾਰਮ ਕੀਤਾ, ਜੋ ਤਿੰਨ ਫੇਸ ਵਿੱਚ ਕੰਮ ਕਰ ਰਿਹਾ ਜੀ, state level, district level and Vidhan Sabha level. ਤੋਂ ਸਟੇਟ ਦੇ ਸਾਡੇ ਚੇਅਰਮੈਨ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੇ, ਵਾਈਸ ਚੇਅਰਮੈਨ ਸ਼੍ਰੀ ਅਨੀਲ ਠਾਕੁਰ ਜੀ ਨੇ। ਉਸ ਤੋਂ ਬਾਅਦ ਡਿਸਟ੍ਰਿਕਟ ਲੈਵਲ ਤੇ ਗੱਲ ਕਰੀਏ ਤੇ ਗੁਰਦਾਸਪੁਰ ਡਿਸਟ੍ਰਿਕਟ ਦਾ ਮੈਂ ਬਤੌਰ ਚੇਅਰਮੈਨ ਵਪਾਰੀ ਵਰਗ ਚੋਂ ਆਇਆ। ਮੇਰੇ ਨਾਲ ਮੇਰੇ ਸਾਰੇ ਚੇਅਰਮੈਨ ਨੇ, ਪਾਰੋਵਾਲ ਸਾਹਿਬ ਬਟਾਲੇ ਤੋਂ ਨੇ, ਰਜਿੰਦਰ ਨੰਦਾ ਜੀ ਗੁਰਦਾਸਪੁਰ ਤੋਂ, ਇਹ ਡਿਸਟ੍ਰਿਕਟ 'ਚ ਪਹਿਲੇ ਮੇਰੇ ਮੈਂਬਰ ਵੀ ਨੇ। ਆਪਣੇ ਨਾਲ ਆ ਗਏ ਰਜੀਵ ਜੀ ਦੀਨਾਨਗਰ ਤੋਂ, ਰੁਪਿੰਦਰ ਜੀ ਰੁਪਿੰਦਰ ਜੀ ਆਪਣੇ ਸ਼੍ਰੀ ਹਰਗੋਬਿੰਦਪੁਰ ਤੋਂ, ਸੋਨੀ ਸਾਹਿਬ ਡੇਰਾ ਬਾਬਾ ਨਾਨਕ ਤੋਂ, ਗੁਰਪ੍ਰੀਤ ਸਿੰਘ ਆਪਣੇ ਫਤਿਹਗੜ੍ਹ ਚੂੜੀਆਂ ਤੋਂ, ਇਹ ਸਾਡੇ ਮੈਂਬਰ ਵੀ ਨੇ। ਇਹਦੇ ਨਾਲ ਹੀ ਇਹ ਜਦੋਂ ਡਿਸਟ੍ਰਿਕਟ ਦੀ ਕਮੇਟੀ ਬਣੀ ਹੈ, ਇਹਦੇ ਵਿੱਚ ਸਾਡੇ ਨਾਲ ਅਫਸਰ ਸਾਹਿਬਾਨ ਸਾਡੇ ਮੈਂਬਰ ਨੇ, ਤੇ ਉਹ ਫਿਰ ਸਾਡਾ ਕੰਮ ਥੋੜਾ ਆਸਾਨ ਹੋ ਗਿਆ ਕਿ ਸਾਡਾ ਪੰਜਾਬ ਸਰਕਾਰ ਨੇ ਕਿਹਾ ਕਿ ਤੁਸੀਂ ਹੁਣ ਵਪਾਰੀਆਂ ਨੂੰ ਦਫ਼ਤਰਾਂ ਦੇ ਧੱਕੇ ਖਾਣ ਦੀ ਕੋਈ ਲੋੜ ਨਹੀਂ, ਤੁਸੀਂ ਬਾਜ਼ਾਰਾਂ 'ਚ ਮੀਟਿੰਗ ਕਰੋ, ਅਫਸਰਾਂ ਨੂੰ ਬਾਜ਼ਾਰਾਂ 'ਚ ਲੈ ਕੇ ਜਾਓ, ਮੁਸ਼ਕਲਾਂ ਬਾਜ਼ਾਰਾਂ 'ਚ ਸੁਣੋ, ਬਾਜ਼ਾਰਾਂ 'ਚ ਹੀ ਹੱਲ ਕਰੋ। ਸੋ ਇਸ ਮਸਲੇ 'ਚ ਸਾਡੀ ਪਹਿਲੀ ਡਿਸਟ੍ਰਿਕਟ ਲੈਵਲ ਦੀ ਮੀਟਿੰਗ ਆ। ਇਹ ਸਾਡੀ ਪਹਿਲੀ ਮੀਟਿੰਗ ਤੋਂ ਬਾਅਦ ਇਹ ਮੀਟਿੰਗ ਖਤਮ, ਸਿਲਸਿਲਾ ਅੱਗੇ ਤੋਂ ਜਾਰੀ ਆ। ਹੁਣ ਵਿਧਾਨ ਸਭਾ ਲੈਵਲ ਦੀਆਂ ਸਾਡੀਆਂ ਲਗਾਤਾਰ ਮੀਟਿੰਗ ਜਾਰੀ ਆ, ਉਹਦੀ ਕਮੇਟੀ ਸਾਡੀ ਵੱਖਰੀ ਬਣੀ ਹੈ। ਤੇ ਮੇਨ ਮੇਜਰ ਪ੍ਰੋਬਲਮ ਜਿਹੜੀ ਆਈ ਹੈ, ਇੱਕ ਤੇ ਤਾਰਾਂ ਦਾ ਜਾਲ ਸਾਰੇ ਪਾਸੇ ਬਹੁਤ ਜ਼ਿਆਦਾ ਫੈਲਿਆ ਹੋਇਆ, ਨੰਗੀਆਂ ਤਾਰਾਂ ਨੇ, ਜਿਹਦੇ ਕਰਕੇ ਪਹਿਲੇ ਵੀ ਤਿੰਨ ਚਾਰ ਦੁਕਾਨਾਂ ਨੂੰ ਅੱਗ ਲੱਗੀ ਸੀ। ਸੋ ਮੈਂ ਮਹਿਸੂਸ ਕਰਦਾ ਕਿ ਇਹ ਤਾਰਾਂ ਦਾ ਸਭ ਤੋਂ ਪਹਿਲੇ ਕੇਬਲਸ ਪੈਣੀਆਂ ਬਹੁਤ ਜ਼ਰੂਰੀ ਨੇ, ਤੇ ਇਹ ਆਪਾਂ ਹੁਣ ਸਾਡਾ ਕਮਿਸ਼ਨ ਨੇ ਸਾਰਾ ਕੁਝ ਨੋਟ ਕਰ ਲਿਆ। ਉਸ ਤੋਂ ਬਾਅਦ ਸੜਕ ਟੁੱਟੀ ਦੀ ਆ, ਇਹਦੀ ਵੀ ਜ਼ਰੂਰਤ ਆ। ਇੱਕ ਸਾਨੂੰ ਕੈਮਰੇਸ ਦੀ ਲੋੜ ਆ, ਇੱਥੇ ਸੀਸੀਟੀਵੀ ਕੈਮਰਾ ਲੱਗਣਾ ਬਹੁਤ ਜ਼ਰੂਰੀ ਆ। ਇੱਕ ਕੁਝ ਵਾਰਦਾਤਾਂ ਪਿਛਲੇ ਸਮੇਂ 'ਚ ਹੋਈਆਂ, ਉਸ ਕਰਕੇ ਆਪਾਂ ਨੂੰ ਥੋੜੀ ਜਿਹੀ ਇੱਥੇ ਪੀਸੀਆਰ ਦੀ ਥੋੜੀ ਬਾਜ਼ਾਰਾਂ ਵਿੱਚ ਵਧਾਉਣੀ ਚਾਹੀਦੀ ਆ। ਮੈਨੂੰ ਪਤਾ ਤੁਸੀਂ ਕੀ ਕੁਐਸਚਨ ਕਹਿਣਾ ਚਾਹੁੰਦੇ ਹੋ, ਮੈਂ ਦੱਸ ਦਿੰਦਾ ਕਿ ਜੋ ਪਿਛਲੇ ਦੋ ਤਿੰਨ ਘਟਨਾਵਾਂ ਵਾਪਰੀਆਂ, ਉਸ ਕਰਕੇ ਆਪਾਂ ਵੀ ਚਾਹੁੰਦੇ ਹਾਂ ਕਿ ਇੱਥੇ ਸਿਕਿਉਰਿਟੀ ਜਿਹੜੀ ਹੈ ਬਾਜ਼ਾਰ 'ਚ ਜ਼ਿਆਦਾ ਲੱਗੇ। ਆਪਾਂ ਪ੍ਰਸ਼ਾਸਨ ਨਾਲ ਸਾਡੀ ਲਗਾ ਅੱਗੇ ਮੀਟਿੰਗ ਹੋਣ ਜਾ ਰਹੀ ਆ, ਉਹਦੇ ਵਿੱਚ ਤੁਹਾਡੇ ਬਾਜ਼ਾਰ ਨੂੰ ਬਾਜ਼ਾਰਾਂ ਨੂੰ ਸੁਰੱਖਿਅਤ ਕਰਨ ਲਈ ਇੱਥੇ ਬਕਾਇਦਾ ਇੱਥੇ ਸਿਕਿਉਰਿਟੀ ਅਫਸਰ ਇੱਥੇ ਆ ਕੇ, ਇੱਥੇ ਮੁਲਾਜ਼ਮ ਆ ਕੇ ਡਿਊਟੀਆਂ ਦੇਣਗੇ। ਇਹਦੇ ਨਾਲ ਹੀ ਸਮੱਸਿਆਵਾਂ ਹੋਰ ਵੀ ਨੇ, ਸਫਾਈ ਦਾ ਤੁਹਾਨੂੰ ਪਤਾ ਹੀ ਹੈ, ਸਾਰੀ ਸਮੱਸਿਆ ਵਾ ਪੂਰੇ। ਤੁਸੀਂ ਜਿਹੜੀ ਗੱਲ ਕਹਿਣਾ ਚਾਹੁੰਦੇ ਹੋ ਕਿ ਨਾਲੀਆਂ ਦੇ ਬਲਾਕੇ ਸਾਰੇ ਪਾਸੇ ਆ, ਹਨਾ, ਪਾਣੀ ਪਾਸ ਨਹੀਂ ਹੋ ਰਿਹਾ, ਨਾਲੀਆਂ ਦੀ ਬਲਾਕੇ ਦੀ ਸਮੱਸਿਆ, ਕੂੜੇ ਦੇ ਢੇਰ ਥਾਂ ਥਾਂ ਲੱਗੇ ਆ। ਸੋ ਮੈਂ ਪ੍ਰਸ਼ਾਸਨ ਨਾਲ ਮੀਟਿੰਗ ਕਰਨ ਜਾ ਰਿਹਾ, ਸਾਡਾ ਵਪਾਰ ਕਮਿਸ਼ਨ ਮੀਟਿੰਗ ਕਰਨ ਜਾ ਰਿਹਾ। ਜਲਦੀ ਮੀਟਿੰਗ ਕਰਕੇ ਜਿੱਦਾਂ ਵੀ ਹੋ ਸਕਦਾ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਇਹ ਗੱਲਾਂ ਨਾਲ ਗੱਲਾਂ ਨਾਲ ਨਹੀਂ ਚੱਲੂਗਾ, ਤੁਹਾਨੂੰ ਕੰਮ ਕਰਕੇ ਦੱਸਾਂਗੇ। ਇਹ ਜਿੰਨੀਆਂ ਵੀ ਸ਼ਿਕਾਇਤਾਂ ਆਈਆਂ ਨੇ, ਪ੍ਰੋਪਰ ਇਹਦਾ ਹਰ ਡਿਪਾਰਟਮੈਂਟ ਨੂੰ ਸ਼ਿਕਾਇਤ ਜਾਊਗੀ, ਪ੍ਰੋਪਰ ਫੋਲੋ ਅਪ ਕਰਕੇ ਨੈਕਸਟ ਮੀਟਿੰਗ ਤੱਕ ਆਪਾਂ ਜਵਾਬ ਦੇਣਾ ਹਰ ਇੱਕ ਨੂੰ ਕਿ ਤੁਸੀਂ ਕੁਐਸਚਨ ਕਰੋ, ਪੁੱਛਿਓ ਸਾਨੂੰ ਕਿ ਤੁਸੀਂ ਉਹਦਾ ਕੀ ਬਣਿਆ। ਆਪਾਂ ਪ੍ਰੋਪਰ ਇਹਦਾ ਹੱਲ ਸੋਲੂਸ਼ਨ ਲੱਭਾਂਗੇ। ਸਿਰਫ ਆ ਕਿ ਦੇਖੋ, ਜਿਹੜਾ ਵਪਾਰੀ ਵਰਗ ਆ ਉਹ ਸਰਕਾਰ ਦੀ ਅਰਥ ਵਿਵਸਥਾ ਦੀ ਰੀੜ੍ਹ ਦੀ ਹੱਡੀ ਆ ਅਰਥ ਵਿਵਸਥਾ ਦੀ। ਦੇਖੋ ਹਰੀਸ਼ ਹਰੀਸ਼ ਜੀ, ਲਾਸਟ ਸਾਲ ਦੀ ਗੱਲ ਕਰਦੇ ਆ, ਸਤੱਤਰ ਸਾਲ
ਮਤਲਬ ਹੁਣ ਲਾਸਟ ਸਾਲ ਰਹਿ ਗਿਆ ਸਰਕਾਰ ਦਾ।
ਇਹ ਲਾਸਟ ਨਹੀਂ ਹੈਗਾ ਜੀ, ਬੜੇ ਸਾਲ ਹੋਏ ਆ।
ਕਿ ਕਿੰਨ ਕਿ ਕਿੰਨ
ਨਹੀਂ, ਇਲੈਕਸ਼ਨ ਤੇ ਸਤਾਈ ਦੇ ਹੋਣੇ ਆ।
ਲਾਸਟ ਬੜੇ ਸਾਲ ਨੇ ਸਾਡੇ।
ਕਿੰਨੇ ਸਾਲ ਹੋ ਗਏ ਆ ਇੰਡੀਪੈਂਡੈਂਟ ਹੋਇਆਂ ਨੂੰ? ਉੱਨੀ ਸੌ ਸੰਤਾਲੀ ਤੋਂ ਬਾਅਦ ਆਜ਼ਾਦੀ ਆਇਆ, ਅੱਜ ਤੱਕ ਬੇਸਿਕ ਸਹੂਲਤਾਂ ਕੀ ਆ ਸਾਡੇ ਕੋਲ? ਇੱਕ ਵੇਖੋ, ਬਲਾਕੇ ਜਾਂ ਨਾਲੀ ਦਾ ਪਾਣੀ ਪਾਸ ਨਹੀਂ ਕਰ ਪਾ ਰਹੇ, ਸੀਵਰੇਜ ਸਿਸਟਮ ਨਹੀਂ ਹੈਗੇ। ਸਰਕਾਰਾਂ ਕਿਹਦੀਆਂ ਆਈਆਂ ਪਹਿਲੇ? ਨਵੀਂ ਸਰਕਾਰ ਆਈ ਆ। ਤੁਸੀਂ ਤੁਹਾਨੂੰ ਇਹ ਵੀ ਪਤਾ ਕਿ ਜੇ ਤੁਸੀਂ ਇਹ ਗੱਲਾਂ ਕਰਦੇ ਹੋ ਤੇ ਕਮੇਟੀ ਅਜੇ ਤੱਕ ਸਾਡੇ ਕੋਲ ਚਾਰਜ ਨਹੀਂ ਆਇਆ। ਇਲੈਕਟਡ ਕਮੇਟੀ ਹੁੰਦੀ ਆ, ਮਤੇ ਪਾਸ ਹੁੰਦੇ ਨੇ, ਮਤੇ ਅੱਗੇ ਜਾਂਦੇ ਨੇ। ਸੋ ਸਾਡੇ ਕੋਲ ਜਗ੍ਹਾ ਵੀ ਹੈਗੀ ਆ, ਉਹਨਾਂ ਨੇ ਕੋਲ ਅੱਜ ਜਗ੍ਹਾ ਲੈ ਲਓ ਯਾਰ, ਵੀ ਸਾਡੇ ਕੋਲ ਪੇਪਰਸ ਨੇ, ਉਹ ਅੱਜ ਜਗ੍ਹਾ ਤੇ ਕੂੜਾ ਸੁੱਟਣਾ ਸ਼ੁਰੂ ਕਰ ਦਿਓ। ਇਹ ਰਾਜਨੀਤੀ ਨਾ ਕਰੋ ਕਿ ਸ਼ਿਕਾਇਤਾਂ ਕਰਦੇ ਹੁੰਦੇ ਨੇ ਬੰਦੇ ਖੜੇ ਕਰਕੇ ਫਿਰ ਉੱਥੇ ਉੱਥੇ ਆਪਾਂ ਹੁਣ ਅਫਸਰਸ਼ਾਹੀ ਨਾਲ, ਆਪਾਂ ਪ੍ਰਸ਼ਾਸਨ ਨਾਲ ਮੀਟਿੰਗ ਕਰਕੇ, ਵੇਖੋ ਵਪਾਰ ਕਮਿਸ਼ਨ ਕਿਸ ਕਰਕੇ ਬਣਿਆ? ਤੁਹਾਡੇ ਮਸਲਿਆਂ ਲਈ ਬਣਿਆ। ਤੁਹਾਡੇ ਮਸਲੇ ਹੁਣ ਤੁਹਾਨੂੰ ਦਫ਼ਤਰਾਂ ਜਾਣ ਦੀ ਲੋੜ ਨਹੀਂ। ਸਾਡੇ ਚੇਅਰਮੈਨ ਸਾਹਿਬ ਇੱਥੇ ਬੈਠੇ ਨੇ, ਸਾਡੇ ਮੈਂਬਰ ਸਾਹਿਬ ਨੇ ਗੁਰਦਾਸਪੁਰ ਤੋਂ, ਸਾਡੇ ਮੈਂਬਰ ਸਾਹਿਬ ਨੇ ਇੱਥੇ ਆਪਣੇ ਬਾਬਾ ਸੋਢੀ ਜੀ ਮੈਂਬਰ ਨੇ। ਇੱਕ ਟੀਮ ਤਿਆਰ ਹੋ ਗਈ ਹੈ। ਤੁਸੀਂ ਸ਼ਿਕਾਇਤਾਂ ਦੱਸੋ ਯਾਰ, ਹੱਲ ਨਹੀਂ ਹੋਣਗੀਆਂ ਤੇ ਫਿਰ ਕੁਐਸਚਨ ਕਰ ਲਿਓ। ਦੇਖੋ, ਤੁਹਾਨੂੰ ਪਤਾ ਕਿ ਸਾਡਾ ਸ਼ਹਿਰ ਜਿਹੜਾ ਬਾਜ਼ਾਰ ਆ ਨਾ, ਭੀੜਾ ਬਾਜ਼ਾਰ ਆ, ਉਸ ਕਰਕੇ ਪਾਰਕਿੰਗ ਦੀ ਬਹੁਤ ਵੱਡੀ ਸਮੱਸਿਆ ਕਿ ਸਾਡੇ ਕੋਲ ਪ੍ਰੋਪਰ ਇੱਥੇ ਅੱਜ ਤੱਕ ਪ੍ਰੋਪਰ ਸਾਡੇ ਕੋਲ ਪਾਰਕਿੰਗ ਹੈ ਹੀ ਨਹੀਂ ਕਿਤੇ ਵੀ। ਨਹਿਰੂ ਪਾਰਕ। ਹੁਣ ਜੀ ਹੁਣ ਅਹ, ਸਾਡੀ ਪਹਿਲੀ ਮੀਟਿੰਗ ਸੀ ਨਾ, ਤੁਹਾਨੂੰ ਕਿਦਾਂ ਦਾ ਮਹਿਸੂਸ ਹੋ ਰਿਹਾ ਕਿ ਇਹ ਮੀਟਿੰਗ ਵਧੀਆ ਕਿ ਮਾੜੀ ਰਹੀ ਆ?
ਇੱਕ ਸਰ ਸਰ ਇੱਕ ਕੱਲ ਮੀਟਿੰਗ
ਅੱਛਾ, ਵਧੀਆ ਨਾ। ਇਸ ਕਰਕੇ ਤੁਸੀਂ ਕੁਐਸਚਨ ਦੱਸੋ ਯਾਰ, ਆਪਾਂ ਹੱਲ ਕਰਾਉਣੇ ਸਾਡੀ ਜ਼ਿੰਮੇਵਾਰੀ ਆ।
ਇੱਕ ਸਰ ਕੱਲ
ਜੇ ਕਿਸੇ ਨੇ ਬਣਾਉਣ ਲੱਗਿਆ ਕੋਈ ਮਿਸ ਮਿਸ ਪ੍ਰਿੰਟ ਹੋ ਗਿਆ ਤਾਂ ਆਪਾਂ ਇਹਨੂੰ ਅੱਗੇ- ਅੱਗੇ ਤੋਂ ਅੱਗੇ ਤੋਂ ਠੀਕ ਕਰਾਂ ਆਪਾਂ ਅੱਗੇ ਤੋਂ ਇਹਨੂੰ ਠੀਕ ਇਹਨੂੰ ਠੀਕ ਕਰਾਂਗੇ ਜੀ। ਜੇ ਕਿਤੇ ਵੀ ਕਿਤੇ ਬਣਾਉਣ ਲੱਗਿਆ ਕਿਸੇ ਕੋਲ ਕੋਈ ਮਿਸ ਅੰਡਰਸਟੈਂਡਿੰਗ ਹੋ ਗਈ ਹੈ ਤੇ ਇਹਨੂੰ ਆਪਾਂ ਜ਼ਰੂਰ ਅੱਗੇ ਤੋਂ ਖਾਸ ਖਿਆਲ ਰੱਖਾਂਗੇ। ਸਾਡੀ ਪੰਜਾਬੀ ਲੈਂਗੁਏਜ ਹੀ ਪਹਿਲੀ ਲੈਂਗੁਏਜ ਹੈ, ਗਾਂਹ ਤੋਂ ਆਪਾਂ ਖਾਸ ਖਿਆਲ ਰੱਖਾਂਗੇ। ਜੋ ਵਨ ਬਾਏ ਵਨ ਮੈਨੂੰ ਹੁਕਮ ਕਰੋ, ਮੈਂ ਸ- ਸ- ਹਾਂ, ਪਹਿਲੇ ਉਹ ਆਪਣੀ ਵੱਲ ਝਾਤੀ ਮਾਰ ਲੈਣ।
ਇੱਕ ਕੱਲ ਇੱਕ ਇੱਕ ਕੱਲ ਮੀਟਿੰਗ ਹੋਈ ਸੀ ਜਗ੍ਹਾ।
ਵੇਖੋ, ਮੈਂ ਤੇ ਇੱਕੋ ਬੇਨਤੀ ਕਰਦਾ ਕਿ ਜਾਂ ਤੇ ਕਰਪਸ਼ਨ ਨੂੰ ਕਰਪਸ਼ਨ ਫ੍ਰੀ ਕਰ ਦੇਣਾ ਚਾਹੀਦਾ, ਜਾਂ ਤੇ ਉਹ ਆਪਣੇ ਵੱਲ ਝਾਤੀ ਮਾਰ ਲੈਣ ਇੰਨੀ ਗੱਲ ਕਰਨ ਤੋਂ ਪਹਿਲਾਂ। ਮੈਂ ਇਸ ਤੋਂ ਇਲਾਵਾ ਦੂਜੀ ਗੱਲ ਨਹੀਂ ਕਰਦਾ। ਅਫਸਰ ਆਪਣੀ ਇਮਾਨਦਾਰੀ ਨਾਲ ਡਿਊਟੀ ਕਰਦੇ ਪਏ ਨੇ। ਜੇ ਜਗ੍ਹਾ ਦੀ ਗੱਲ ਆ, ਤੂੰ ਮੇਰਾ ਭਰਾ ਵਾ, ਮੇਰੇ ਕੋਲ ਆਓ। ਸਾਢੇ ਚਾਰ ਏਕੜ ਮੁਸਤਫਾ ਰੋਡ ਤੇ ਮੈਂ ਜਗ੍ਹਾ ਦੇਣਾ, ਕੋਈ ਉੱਥੇ ਲ- ਰਹਿਣ ਕੋਈ ਵੀ ਉੱਥੇ ਮਤਲਬ ਬੰਦਾ ਨਹੀਂ ਰਹਿ ਰਿਹਾ, ਕੋਈ ਉੱਥੇ ਆਬਾਦੀ ਨਹੀਂ ਹੈਗੀ। ਤੁਸੀਂ ਜਗ੍ਹਾ ਲੈ ਕੇ ਉੱਥੇ ਜਦੋਂ ਮਰਜ਼ੀ ਕਾਰਵਾਈ ਸ਼ੁਰੂ ਕਰ ਦਿਓ। ਮੇਰੇ ਕੋਲ ਐਫੀਡੇਵਿਟ ਲੈ ਲਿਓ। ਪੰਜ ਸਾਲ, ਦਸ ਸਾਲ ਲਈ ਫ੍ਰੀ ਫ੍ਰੀ ਜਗ੍ਹਾ ਦੇਣ ਨੂੰ ਤਿਆਰ ਆ, ਪਰ ਉਹਨਾਂ ਦੀ ਨੀਅਤ ਮਾੜੀ ਆ। ਉਹ ਜਾਣ ਕੇ ਸ਼ਹਿਰ 'ਚ ਕੂੜੇ ਦੇ ਢੇਰ ਲਾਉਂਦੇ ਨੇ ਕਿ ਸ਼ਹਿਰ 'ਚ ਵਪਾਰੀਆਂ ਨੂੰ, ਲੋਕਾਂ ਨੂੰ ਤੰਗੀ ਆਵੇ। ਉਹਨਾਂ ਦੀ ਸੋਚ ਹੀ, ਮਾਨਸਿਕਤਾ ਸੋਚ ਹੀ ਉਹਨਾਂ ਦੀ ਉਦਾਂ ਦੀ ਆ। ਪਰ ਜੇ ਤੁਹਾਨੂੰ ਇਹ ਲੱਗਦਾ ਕਿ ਜਗ੍ਹਾ ਦੀ ਡੀਸੀ ਐਸਐਸਪੀ ਸਾਹਿਬ ਨਹੀਂ ਦੇ ਰਹੇ, ਏਡੀਸੀ ਸਾਹਿਬ ਨਹੀਂ ਦੇ ਰਹੇ, ਮੈਂ ਤੁਹਾਨੂੰ ਜਗ੍ਹਾ ਦੇਣਾ ਯਾਰ, ਉੱਥੇ ਕੂੜਾ ਲਵਾ ਲਾ, ਜੋ ਕਹੇਗਾ। ਮਤਲਬ ਅਸੀਂ ਦੂਜੀ ਗੱਲ ਹੀ ਨਹੀਂ ਕਰਾਂਗੇ। ਦਸ ਸਾਲ ਲਈ, ਵੀਹ ਸਾਲ ਲਈ ਲੈ ਲਓ, ਲੀਜ਼ ਤੇ ਲੈ ਲਓ, ਸਾਈਨ ਕਰਾ ਲਿਓ ਯਾਰ। ਇਹ ਮੁਸ਼ਕਲਾਂ ਜਿਹੜੀਆਂ ਨਾ ਸਾਰੀਆਂ ਆਪਾਂ ਨੋਟ ਕਰ ਲਈਆਂ ਨੇ। ਮੁ- ਹਰ ਮੁਸ਼ਕਲ ਨੂੰ ਥੋੜਾ ਟਾਈਮ ਲੱਗਦਾ, ਟਾਈਮ ਬਾਉਂਡ। ਇਹ ਇਹ ਜਿੱਥੇ ਵੀ ਮੁਸ਼ਕਲ ਆਪਣੇ ਆਪਾਂ ਨੋਟ ਕਰਕੇ ਸੰਬੰਧਿਤ ਅਫਸਰਾਂ ਨੂੰ, ਸਾਰੇ ਡਿਪਾਰਟਮੈਂਟਸ ਨੂੰ ਭੇਜ ਦੇਣੀ ਆ। ਉਸ ਭੇਜਣ ਤੋਂ ਬਾਅਦ ਜਿੱਥੇ ਜਿੱਥੇ ਵੀ ਹੋਊਗਾ, ਟਾਈਮ ਬਾਉਂਡ ਤਰੀਕੇ ਨਾਲ ਫੋਲੋ ਅਪ ਤੁਸੀਂ ਸਾਡੇ ਕੋਲ ਲੈ ਲਿਓ ਕਿ ਇਹ ਜਿਹੜੀਆਂ ਮੁਸ਼ਕਲਾਂ ਆਈਆਂ ਨੇ, ਮੈਂ ਕਾਪੀਸ ਵੀ ਤੁਹਾਨੂੰ ਇੱਕ ਕਰਾ ਕੇ ਰੱਖ ਲੂੰਗਾ। ਫਿਰ ਤੁਸੀਂ ਮੇਰੇ ਕੋਲ ਫੋਲੋ ਅਪ ਲੈ ਕੇ ਹਫਤੇ ਦਸ ਦੇ ਬਾਅਦ ਜ਼ਰੂਰ ਪੁੱਛਿਓ ਕਿ ਤੁਸੀਂ ਕਿੱਥੇ ਪੁੱਜੇ ਹੋ।